ਅੱਜ ਤਕਰੀਬਨ ਸਵੇਰੇ 3 ਵਜੇ ਸਾਡੇ ਪਿੰਡ ਦਾ ਲੜਕਾ ਬਲਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ, ਬਲਵਿੰਦਰ ਸਿੰਘ ਆਪਣੇ ਬੇਟੇ ਨੂੰ ਰੇਲਵੇ ਸਟੇਸ਼ਨ ਤੋਂ ਟ੍ਰੇਨ ਤੋਂ ਲੈਣ ਜਾ ਰਿਹਾ ਸੀ। ਅਚਾਨਕ ਉੱਥੋਂ ਮਤਲਬ ਪੁਲ ਪੱਕੇ ਦੇ ਅਗਲੇ ਪਾਸੇ ਆਣ ਕੇ ਗੱਡੀ ਵਾਲੇ ਨੇ ਟੱਕਰ ਮਾਰੀ, ਸਕੂਟਰੀ ਤੋੜ ਦਿੱਤੀ ਤੇ ਉਹਦੇ ਬਲਵਿੰਦਰ ਸਿੰਘ ਦੀ ਥਾਂ ਤੇ ਹੀ ਮੌਤ ਹੋ ਗਈ। ਉਹ ਮਾਰ ਕੇ ਭੱਜ ਗਿਆ ਤੇ ਮਗਰੋਂ ਜਦੋਂ ਉੱਥੇ ਸਵੇਰੇ ਆਪਾਂ ਗਏ ਆ ਤੇ ਉਹ ਕਾਰ ਵਾਲੇ ਮਾਰਨ ਵਾਲੇ ਸਵੇਰੇ ਪਿੱਛੇ ਪਲੇਟ ਡਿੱਗੀ ਸੀ। ਤੇ ਆਪਾਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਨੇ ਆ ਕਿ ਪਲੇਟ ਨੰਬਰ ਲੱਭ ਗਿਆ ਤੇ ਉਹਨਾਂ ਦੇ ਮਾਰ ਕੇ ਭੱਜ ਗਿਆ। ਤੇ ਅਸੀਂ ਉਹ ਫੇਰ ਦੁਬਾਰਾ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਕਿ ਸਾਡੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਕਾਰ ਵਾਲੇ ਨੂੰ ਜ਼ਰੂਰ ਛੇਤੀ ਤੋਂ ਛੇਤੀ ਲੱਭਿਆ ਜਾਵੇ। ਤਾਂ ਅਸੀਂ ਫੇਰ ਹੱਥ ਜੋੜ ਕੇ ਬੇਨਤੀ ਕਰਨੇ ਆ ਪ੍ਰਸ਼ਾਸਨ ਅੱਗੇ ਕਿ ਪਲੇਟ ਨੰਬਰ ਕਾਰ ਲੱਭੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਮੰਗ ਪ੍ਰਸ਼ਾਸਨ ਦਾ।
ਭਾਜੀ, ਮੇਰਾ ਬ੍ਰਦਰ ਸੀ ਵੱਡਾ ਤੇ ਬੇਟੇ ਆਪਣੇ ਨੂੰ ਲੈਣ ਜਾਣ ਡੇ ਇਹ ਟਾਂਡੇ ਤੇ ਗੱਡੀ ਵਾਲਾ ਮਾਰ ਗਿਆ।
ਕਿੰਨੇ ਕੀ ਕੰਮ ਕਰਦੇ ਸੀ?
ਕੰਮ ਖੇਤੀਬਾੜੀ ਕਰਦੇ ਜ਼ਿਮੀਂਦਾਰ।
ਪਤਾ ਕਦੋਂ ਲੱਗਾ ਜੀ ਡੈਥ ਹੋਈ?
ਪਤਾ ਅਸੀਂ ਜਦੋਂ ਵੇਖਿਆ ਵੀ 4 ਵਜੇ ਚੱਲੇ ਨੇ, ਵਾਪਸ ਨਹੀਂ ਆਇਆ। ਟਾਂਡੇ ਦਾ ਰਸਤਾ ਕਿੰਨਾ ਕਾ ਤੇ ਬੰਦਾ ਘੰਟੇ ਚ ਤਾਂ ਉੱਦਾਂ ਆ ਜਾਂਦਾ। ਤੇ ਇਹਦੇ ਕਰਕੇ ਫਿਰ ਅਸੀਂ ਘਰੋਂ ਗਏ ਆ ਲੱਭਣ ਤੇ ਦੇਖਿਆ ਤਾਂ ਉੱਥੇ ਸਕੂਟਰੀ ਸਟਾਰਟ ਹੀ ਥੱਲੇ ਵੱਜੀ ਸੀ ਤੇ ਇਹ ਮੁੱਦਿਆਂ 'ਚ ਇੱਕ ਸਾਈਡ ਤੇ ਪਏ। ਦਾ ਨਾਮ ਬਲਵਿੰਦਰ ਸਿੰਘ ਸੀ।
ਕੀ ਕੰਮ ਕਰਦੇ?
ਕੰਮ ਖੇਤੀਬਾੜੀ ਦਾ। ਹਾਂਜੀ। ਬੱਚੇ ਤਿੰਨ ਬੱਚੇ ਆ, ਦੋ ਗੁੱਡੀਆਂ ਇੱਕ ਲੜਕਾ।
ਕੀ ਮੰਗ ਕਰਦੇ ਹਾਦਸਾ?
ਹਾਂਜੀ।
ਜਿਹੜਾ accident ਹੋਇਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਮੰਗਣੇ ਅਸੀਂ ਤੇ ਸਰਕਾਰ
ਜਿਹੜੀ ਉਹ ਸੜਕ ਦੀ ਹਾਲਤ ਵੀ ਖਸਤਾ ਹੈ?
ਹਾਂ, ਸੜਕ ਦੀ ਹਾਲਤ ਬਹੁਤ ਖਰਾਬ ਹੈ ਉੱਥੋਂ।
ਉਹਦੇ ਕਰਕੇ ਹਾਦਸਾ ਸਾਰਾ ਬਹੁਤ ਸਾਰਾ ਟ੍ਰੈਫਿਕ ਹੈ ਇਸ ਰੋਡ ਤੇ, ਤੇ ਉਹ ਖੱਡਿਆਂ ਕਰਕੇ ਬਹੁਤ ਬਹੁਤ ਪਰੇਸ਼ਾਨੀ ਹੈ ਇਹ ਸਾਡੇ ਸਾਰੇ ਇਲਾਕੇ ਨੂੰ ਵੀ, ਜੋ ਇੱਧਰੋਂ ਗੁਰਦਾਸਪੁਰ ਵੱਲ ਜਿੰਨੀ ਟ੍ਰੈਫਿਕ ਆਉਂਦੀ ਆ, ਬੇਗੋਵਾਲ, ਕਪੂਰਥਲਾ, ਇੱਧਰ ਸਾਰੀ ਬਹੁਤ ਜ਼ਿਆਦਾ ਤੰਗ ਪਰੇਸ਼ਾਨੀ ਹੈ ਇਹਨਾਂ ਖੱਡਿਆਂ ਕਰਕੇ। ਹੁਣ ਬਰਸਾਤਾਂ ਮੌਸਮ ਦੇ ਵਿੱਚ ਪਾਣੀ ਭਰਿਆ ਹੁੰਦਾ, ਪਤਾ ਨਹੀਂ ਲੱਗਦਾ ਹੈਗਾ ਵੀ ਇਹ ਖੱਡਾ ਕਿੰਨਾ ਕੁ ਡੂੰਘਾ ਹੈ। ਤੇ ਇਸ ਕਰਕੇ ਜਿਹੜੀ ਇਹ ਅਸੀਂ ਤੇ ਇਹੀ ਕਹਿੰਦੇ ਆ ਵੀ ਚਲੋ ਇਹ ਜਿਹੜੀ ਸੜਕ ਦੀ ਹਾਲਤ ਨੂੰ ਸੁਧਾਰੀ ਜਾਵੇ ਤੇ ਤਾਂ ਜੋ ਆਉਣ ਵਾਲੇ ਹਾਦਸਿਆਂ ਤੋਂ ਬਚਾਅ ਹੋ ਸਕੇ।